ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਦੋਸਤੋ, ਮੇਰਾ ਨਾਮ ਹੈ Sham puri. ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ। ਜਦੋਂ ਮੈਂ ਇਹ ਕਹਾਣੀ ਸੁਣੀ ਸੀ, ਉਸ ਟਾਈਮ ਤੇ ਮੈਂ ਕਾਫੀ ਛੋਟਾ ਸੀ ਤੇ ਆਪਣੇ ਪਾਪਾ ਜੀ ਹੋਣਾਂ ਕੋਲੋਂ ਇਹ ਕਹਾਣੀ ਸੁਣੀ ਸੀ। ਇਸ ਕਹਾਣੀ ਦਾ ਜ਼ਿਕਰ ਕਾਫੀ ਪੁਰਾਤਨ ਗ੍ਰੰਥਾਂ ਦੇ ਵਿੱਚ ਵੀ ਸੁਣਨ ਨੂੰ ਮਿਲਦਾ ਤੇ ਮੈਂ ਸੋਚਦਾ ਸੀ ਚਲੋ ਆਪਣੇ ਸੋਸ਼ਲ ਮੀਡੀਆ ਦੇ ਮਿੱਤਰਾਂ ਦੇ ਨਾਲ ਵੀ ਸਾਂਝੀ ਕੀਤੀ ਜਾਵੇ। ਇਸ ਕਹਾਣੀ ਨੇ ਮੇਰੀ ਜ਼ਿੰਦਗੀ ਦੇ ਉੱਤੇ ਕਾਫੀ ਵੱਡਾ ਪ੍ਰਭਾਵ ਪਾਇਆ ਤੇ ਆਓ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ, ਇੱਕ ਨਾ ਕੋਈ 60 ਕੁ ਸਾਲ ਦੀ ਉਮਰ ਦਾ ਵਪਾਰੀ ਬੰਦਾ ਹੁੰਦਾ ਵਾ, ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਜ਼ਿਆਦਾ ਕਾਮਯਾਬ ਹੋ ਚੁੱਕਾ ਹੁੰਦਾ ਤੇ ਬਸ ਹੁਣ ਉਹ ਥੋੜ੍ਹਾ ਜਿਹਾ ਅਧਿਆਤਮ ਦੀ ਖੋਜ ਵਿੱਚ ਵੀ ਰੁਚੀ ਰੱਖਣ ਲੱਗ ਗਿਆ ਸੀ ਕਿ ਚਲੋ ਬੁਢਾਪੇ ਦੇ ਵਿੱਚ ਕੰਮ ਆਵੇਗੀ। ਤੇ ਇਸੇ ਉਮੀਦ ਵਿੱਚ ਉਹ ਕਿਸੇ ਸੰਤਾਂ ਕੋਲ ਪਹੁੰਚਿਆ। ਉਹ ਸੰਤਾਂ ਦੇ ਬਾਰੇ ਉਸ ਬੰਦੇ ਨੇ ਸੁਣਿਆ ਸੀ ਕਿ ਕਾਫੀ ਜ਼ਿਆਦਾ ਖਿਆਤੀ ਹੈਗੀ ਆ ਤੇ ਕਾਫੀ ਨਾਮ ਵਾਲੇ ਉਹ ਮਹਾਂਪੁਰਸ਼ ਹੈਗੇ ਸੀ, ਕਾਫੀ ਉਹਨਾਂ ਦਾ ਨਾਮ ਹੈਗਾ ਹੈ, ਬ੍ਰਹਮ ਗਿਆਨੀ ਸੰਤ ਕਹਾਉਂਦੇ ਸੀ। ਤੇ ਉਹ ਜਿਹੜਾ ਵਪਾਰੀ ਬੰਦਾ ਸੀ ਉਹਨਾਂ ਕੋਲੇ ਜਾ ਕੇ ਬੈਠ ਗਿਆ ਤੇ ਦੇਖਦਾ ਹੈ ਕਿ ਜਿਹੜੇ ਸੰਤ ਹੈਗੇ ਉਹ ਸਮਾਧੀ ਵਿੱਚ ਬੈਠੇ ਹੋਏ ਨੇ। ਉਹਨਾਂ ਨੇ ਆਪਣੀ ਸੁਰਤ ਮਹਾਰਾਜ ਦੇ ਚਰਨਾਂ 'ਚ ਲਾਈ ਹੋਈ ਹੈ ਤੇ ਜਾ ਕੇ ਉਹਨਾਂ ਨੂੰ ਪ੍ਰਣਾਮ ਕਰਕੇ ਤੇ ਬੈਠ ਜਾਂਦਾ। ਕਹਿੰਦਾ, ਮਹਾਰਾਜ ਮੇਰੇ 'ਤੇ ਵੀ ਕਿਰਪਾ ਕਰੋ, ਮੈਂ ਗਿਆਨ ਦੀ ਭਾਲ ਵਿੱਚ ਤੁਹਾਡੇ ਕੋਲ ਪਹੁੰਚਿਆ ਵਾਂ। ਤੇ ਇਸ ਤੋਂ ਪਹਿਲਾਂ ਕਿ ਮਹਾਰਾਜ ਅੱਖਾਂ ਖੋਲ੍ਹਦੇ, ਉਹਨੇ ਫਟਾਫਟ ਦੂਸਰਾ ਪ੍ਰਸ਼ਨ ਵੀ ਰੱਖ ਦਿੱਤਾ। ਕਹਿੰਦਾ ਜੀ ਮਹਾਰਾਜ, ਮੈਂ ਵੇਖ ਰਿਹਾ ਵਾਂ ਵੀ ਤੁਸੀਂ ਕਾਫੀ ਵੈਰਾਗਮਈ ਜੀਵਨ ਸ਼ੈਲੀ ਅਪਣਾਈ ਹੋਈ ਆ, ਕਿ ਤੁਹਾਡਾ ਜੀਵਨ ਵਿੱਚ ਦਿਲ ਨਹੀਂ ਕਰਦਾ ਵੀ ਸੰਸਾਰਿਕ ਸੁੱਖ ਪਦਾਰਥਾਂ ਦਾ ਭੋਗ ਭੋਗਣ ਨੂੰ? ਤੇ ਜਦੋਂ ਇਹ ਪ੍ਰਸ਼ਨ ਉਹ ਸੰਤਾਂ ਨੇ ਸੁਣਿਆ ਤੇ ਉਹਨਾਂ ਨੇ ਉਸੇ ਵੇਲੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਕਹਿੰਦੇ ਵੀ ਭਲਿਆ ਮਾਨਸਾ, ਜਿਹੜਾ ਤੂੰ ਪ੍ਰਸ਼ਨ ਕੀਤਾ ਵਾ, ਇਹ ਪ੍ਰਸ਼ਨ ਉੱਤਰ ਲੈਣ ਲਈ ਥੋੜ੍ਹਾ ਸਮਾਂ ਚਾਹੀਦਾ ਵਾ ਤੇ ਮੈਂ ਵੇਖ ਲਿਆ ਵਾਂ, ਦਿਵਯ ਦ੍ਰਿਸ਼ਟੀ ਦੇ ਨਾਲ ਵੇਖ ਰਿਹਾ ਵਾਂ ਕਿ ਤੇਰੇ ਕੋਲ ਤੇ ਸਮਾਂ ਉਸ ਤੋਂ ਵੀ ਸੀਮਤ, ਮਤਲਬ ਕਿ ਬਿਲਕੁਲ ਥੋੜ੍ਹਾ ਸਮਾਂ ਤੇਰੇ ਕੋਲ। ਤੇ ਉਹ ਬੰਦਾ ਥੋੜ੍ਹਾ ਜਿਹਾ ਮੁਸਕਰਾਉਂਦਾ ਤੇ ਕਹਿੰਦਾ, ਕਿਉਂ ਮਹਾਰਾਜ ਜੀ, ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਕਹਿੰਦਾ ਕਿ ਇਹ ਭਲਿਆ ਬੰਦਿਆ, ਤੇਰੇ ਕੋਲ ਜ਼ਿੰਦਗੀ ਦਾ ਸਿਰਫ ਇੱਕ ਹਫ਼ਤਾ ਬਚਿਆ ਵਾ ਤੇ ਇਸ ਪ੍ਰਸ਼ਨ ਦਾ ਉੱਤਰ ਲੈਣ ਲਈ ਸਮਾਂ ਚਾਹੀਦਾ ਵਾ। ਤੇ ਇਸ ਕਰਕੇ ਉਹ ਬੰਦਾ ਘਬਰਾ ਜਾਂਦਾ, ਕਹਿੰਦਾ ਮਹਾਰਾਜ ਜੀ ਕਿਉਂ ਮਜ਼ਾਕ ਕਰਦੇ ਹੋ ਸਾਡੇ ਨਾਲ? ਤੇ ਉਹ ਸੰਤ ਕਹਿੰਦੇ ਕਿ ਵੀ ਜਿਹੜੇ ਆਪਾਂ ਸਾਧਕ ਬੰਦੇ ਹੁੰਦੇ ਆ ਨਾ, ਆਪਾਂ ਕਦੇ ਕਿਸੇ ਨਾਲ ਮਜ਼ਾਕ ਨਹੀਂ ਕਰਦੇ, ਹਾਂ, ਅਸੀਂ ਮਜ਼ਾਕ ਤੋਂ ਕੀ ਲੈਣਾ। ਤੇ ਉਹ ਬੰਦਾ ਘਬਰਾ ਜਾਂਦਾ, ਕਹਿੰਦਾ, ਅੱਛਾ ਮਹਾਰਾਜ, ਇੱਕ ਹਫ਼ਤੇ ਬਾਅਦ ਮੇਰੀ ਮੌਤ ਹੋ ਜਾਣੀ ਆ, ਤੇ ਕੋਈ ਇਹਦਾ ਉਪਾਅ ਹੋਵੇ, ਕੋਈ ਇਹਦੇ ਕੋਲੋਂ ਛੁਟਕਾਰਾ ਪਾਉਣ ਦਾ। ਤੇ ਉਹ ਸੰਤ ਕਹਿੰਦੇ ਵੀ ਮੌਤ ਤੋਂ ਅੱਜ ਤੱਕ ਕੋਈ ਬਚ ਨਹੀਂ ਸਕਿਆ, ਇਹ ਅਟੱਲ ਹੈਗੀ ਆ। ਤੇ ਉਹ ਬੰਦਾ ਥੋੜ੍ਹਾ ਹੋਰ ਘਬਰਾ ਜਾਂਦਾ, ਕਹਿੰਦਾ, ਮਹਾਰਾਜ, ਮੇਰੇ ਤਾਂ ਘਰ ਪਰਿਵਾਰ ਵਾਲੇ ਮੈਨੂੰ ਤਾਂ ਪਿਆਰ ਹੀ ਬੜਾ ਕਰਦੇ ਆ, ਹੈਂ, ਉਹ ਮੇਰੇ ਤੋਂ ਬਗੈਰ ਕਿਵੇਂ ਜੀ ਸਕਣਗੇ, ਕਿਵੇਂ ਰਹਿ ਸਕਣਗੇ, ਤੇ ਇਹਦਾ ਕੋਈ ਹੱਲ ਕੱਢੋ। ਤੇ ਉਹ ਕਹਿੰਦੇ ਵੀ ਇਹਦਾ ਕੋਈ ਹੱਲ ਨਹੀਂ ਆ, ਬਸ ਤੇਰੇ ਕੋਲ ਇੱਕ ਹਫ਼ਤਾ ਬਚਿਆ, ਆਪਣੀ ਜ਼ਿੰਦਗੀ ਦੇ ਕੋਈ ਕਾਰ ਵਿਹਾਰ ਕਰਨੇ ਆ ਤੇ ਤੂੰ ਜਾ ਕੇ ਕਰ ਸਕਦਾ। ਤੇ ਉਹ ਬੰਦਾ ਉੱਥੋਂ ਨਮਸਕਾਰ ਕਰਕੇ ਤੇ ਘਰ ਵੱਲ ਨੂੰ ਤੁਰ ਪੈਂਦਾ। ਤੇ ਆਹਿਸਤਾ ਆਹਿਸਤਾ ਚੱਲਦਾ ਹੁੰਦਾ ਰਸਤੇ 'ਚ, ਤੇ ਬੜਾ ਉਹਦੀ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਕਿ ਕੀ ਬਣੂਗਾ ਮੇਰੀ ਜ਼ਿੰਦਗੀ ਦਾ, ਮੇਰੇ ਬੱਚਿਆਂ ਦਾ, ਹਾਂ, ਮੇਰਾ ਐਡਾ ਕਾਰ ਵਿਹਾਰ, ਐਡੀਆਂ ਵੱਡੀਆਂ ਵੱਡੀਆਂ ਮੈਂ ਕਮੇਟੀਆਂ ਲੈਣੇ ਦੇਣੇ, ਤੇ ਇਹ ਚੀਜ਼ਾਂ ਨੂੰ ਸੋਚਦਾ ਹੋਇਆ ਆਪਣੇ ਘਰੇ ਪਹੁੰਚਦਾ ਤੇ ਸਾਰੇ ਪਰਿਵਾਰ ਨੂੰ ਇਕੱਠਿਆਂ ਕਰਕੇ ਇਹ ਸਾਰੀ ਵਾਰਤਾ ਸੁਣਾਉਂਦਾ ਜੋ ਉਹ ਸੰਤਾਂ ਦੇ ਨਾਲ ਅੱਜ ਹੋਈ ਹੁੰਦੀ ਹੈ ਉਸ ਬੰਦੇ ਦੀ। ਤੇ ਸਾਰਾ ਪਰਿਵਾਰ ਉੱਚੀ ਉੱਚੀ ਰੋਣ ਲੱਗ ਜਾਂਦਾ। ਤੇ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਤੋਂ ਬਗੈਰ ਇੱਕ ਮਿੰਟ ਨਹੀਂ ਸਾਰ ਸਕਦੇ, ਜਾਂ ਤੁਹਾਡਾ ਜਿਹੜਾ ਵਿਛੋੜਾ ਹੈਗਾ, ਅਸੀਂ ਕਿਵੇਂ ਸਹਾਰ ਪਾਵਾਂਗੇ। ਤੇ ਉਹ ਬੰਦਾ ਵੀ ਸੋਚਦਾ, ਵਾਕਈ ਯਾਰ, ਇਹ ਕਿਵੇਂ ਰਹਿਣਗੇ, ਹੈਂ। ਤੇ ਕਾਫੀ ਜਦੋਂ ਵਿਰਲਾਪ ਕਰ ਲੈਂਦੇ ਆਪਸ ਦੇ ਵਿੱਚ ਬੈਠੇ, ਬਹੁਤ ਮਾਹੌਲ ਗਮਗੀਨ ਜਿਹਾ ਹੋ ਚੁੱਕਾ ਹੁੰਦਾ। ਤੇ ਉਹ ਬੰਦਾ ਕਹਿੰਦਾ ਕਿ ਚਲੋ ਜਾਓ, ਜਾ ਕੇ ਤੁਸੀਂ ਜਲ ਪ੍ਰਸ਼ਾਦਾ ਛਕੋ, ਹੁਣ ਜੋ ਹੋਣੀ ਨੂੰ ਮਨਜ਼ੂਰ ਆ, ਵੇਖਦੇ ਹਾਂ। ਤੇ ਉਹ ਪਰਿਵਾਰ ਵਾਲੇ ਕਹਿੰਦੇ ਆ, ਸਾਨੂੰ ਤੇ ਤੁਹਾਡੇ ਤੋਂ ਬਗੈਰ ਇੱਕ ਪਾਣੀ ਦੀ ਬੂੰਦ ਨਹੀਂ ਗਲੇ ਤੋਂ ਉਤਰਨੀ, ਤੁਸੀਂ ਜਲ ਪ੍ਰਸ਼ਾਦੇ ਦੀਆਂ ਗੱਲਾਂ ਕਰਦੇ ਜੀ। ਤੇ ਉਹ ਬੰਦਾ ਸੋਚਦਾ ਕਿ ਸੱਚੀ ਯਾਰ, ਆਹ ਤੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਉਹ ਕਹਿੰਦਾ, ਚਲੋ ਫਿਰ ਵੀ ਸੋਚ ਵਿਚਾਰ ਕਰਦੇ ਹਾਂ। ਆਪਣੇ ਕਮਰੇ 'ਚ ਜਾ ਕੇ ਸਾਰੀ ਰਾਤ ਚਿੰਤਨ ਮਨਨ ਕਰਦਾ ਕਿ ਵੀ ਮੈਂ ਕਦੀ ਸੋਚਿਆ ਨਹੀਂ ਸੀ ਕਿ ਵੀ ਜ਼ਿੰਦਗੀ ਦੇ ਵਿੱਚ ਕਦੀ ਮੌਤ ਵੀ ਹੁੰਦੀ ਹੈ ਤੇ ਮੈਂ ਵੀ ਮਰਨਾ ਵਾਂ। ਇਹਦੇ ਵਾਸਤੇ ਤਾਂ ਮੈਂ ਕਦੇ ਕੋਈ ਸੋਚਿਆ ਨਹੀਂ। ਫਿਰ ਵੀ ਇਹਨਾਂ ਸੋਚਾਂ ਦੇ ਤਾਣੇ ਬਾਣੇ ਵਿੱਚੋਂ ਉੱਠਦਾ ਹੈ, ਉਹਨੇ ਆਪਣੇ ਆਪ ਨਾਲ ਇਹ ਸੋਚਿਆ ਕਿ ਚੱਲ ਮਰਨਾ ਤਾਂ ਹੈਗਾ ਹੀ ਆ, ਦੇਖਦਾ ਕਿ ਮੇਰੇ ਪਰਿਵਾਰ ਵਾਲੇ ਕਿੱਥੋਂ ਹੱਦ ਤੱਕ ਕਿੰਨਾ ਕੁ ਮੇਰੇ ਨਾਲ ਪਿਆਰ ਕਰਦੇ ਆ, ਚਲੋ ਇੱਕ ਪ੍ਰੀਖਿਆ ਲੈ ਕੇ ਵੇਖਦੇ ਹਾਂ। ਤੇ ਅਗਲੇ ਦਿਨ ਉਹ ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ ਇਕੱਠਾ ਕਰਦਾ ਤੇ ਕਹਿੰਦਾ ਵੀ ਅੱਛਾ ਵੀ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਹਾਂ। ਸੰਤਾਂ ਨੇ ਨਾ ਮੈਨੂੰ ਇੱਕ ਪੁੜੀ ਦਿੱਤੀ ਆ ਤੇ ਇਹਦੇ ਵਿੱਚ ਨਾ ਪ੍ਰਸ਼ਾਦ ਆ। ਉਹਨਾਂ ਨੇ ਕਿਹਾ ਸੀ ਕਿ ਤੇਰੇ ਪਰਿਵਾਰ ਵਿੱਚੋਂ ਅਗਰ ਕੋਈ ਜਣਾ ਰਾਜੀ ਖੁਸ਼ੀ ਦੇ ਨਾਲ ਇਹ ਪ੍ਰਸ਼ਾਦ ਨੂੰ ਖਾ ਲਵੇ ਨਾ, ਉਹਦੀ ਜ਼ਿੰਦਗੀ ਦੇ 5 ਤੋਂ 10 ਸਾਲ ਤੈਨੂੰ ਮਿਲ ਜਾਣਗੇ। ਮਤਲਬ ਕਿ 5 ਤੋਂ 10 ਸਾਲ ਤੂੰ ਹੋਰ ਜੀ ਪਾਏਂਗਾ, ਅਗਰ ਤੇਰੇ ਪਰਿਵਾਰ ਦੇ ਵਿੱਚੋਂ ਇਹ ਪ੍ਰਸ਼ਾਦ ਕੋਈ ਜਣਾ ਆਪਣੀ ਰਾਜੀ ਖੁਸ਼ੀ ਦੇ ਨਾਲ ਖਾ ਲਵੇ ਤੇ।
ਤੇ ਸਾਰੇ ਪਰਿਵਾਰ ਵਾਲੇ ਕਹਿੰਦੇ, ਬੜੀ ਇਹ ਤਾਂ ਖੁਸ਼ੀ ਵਾਲੀ ਗੱਲ ਹੈ, ਚਲੋ ਆਪਾਂ ਤੁਹਾਨੂੰ ਅਸੀਂ ਕਰਦੇ ਹਾਂ, ਅਸੀਂ ਦੇਵਾਂਗੇ ਤੁਹਾਨੂੰ ਆਪਣੀ ਜ਼ਿੰਦਗੀ ਦੇ 5 ਤੋਂ 10 ਸਾਲ, ਅਸੀਂ ਖਾ ਲੈਂਦੇ ਹਾਂ, ਅਸੀਂ ਖਾ ਲੈਂਦੇ ਹਾਂ। ਅਤੇ ਥੋੜ੍ਹੇ ਸਮੇਂ ਬਾਅਦ ਚਿੰਤਨ ਮਨਨ ਕਰਨ ਤੋਂ ਬਾਅਦ, ਸੋਚ ਵਿਚਾਰ ਕਰਨ ਤੋਂ ਬਾਅਦ ਵੱਡਾ ਮੁੰਡਾ ਕਹਿੰਦਾ, ਪਿਤਾ ਜੀ, ਤੁਹਾਨੂੰ ਪਤਾ ਗੱਲ ਇਸ ਤਰ੍ਹਾਂ ਕਿ ਮੇਰੀ ਤਾਂ ਘਰ ਵਾਲੀ ਬਿਮਾਰ ਰਹਿੰਦੀ ਹੈ, ਹੈ ਨਾ ਵੀ, ਅਤੇ ਤੁਹਾਨੂੰ ਪਤਾ ਬੱਚਿਆਂ ਦੀ ਸਾਰੀ ਦੇਖਭਾਲ ਮੇਰੇ ਸਿਰ 'ਤੇ ਹੈ, ਅਤੇ ਅਗਰ ਮੈਂ ਹੀ ਨਾ ਰਿਹਾ ਤਾਂ ਬੱਚਿਆਂ ਦੀ ਦੇਖਭਾਲ ਕੌਣ ਕਰੂਗਾ? ਅਤੇ ਇਸ ਕਰਕੇ ਮੈਂ ਚਾਹੁੰਦਾ ਮੈਨੂੰ ਮਾਫ਼ ਕਰ ਦਿੱਤਾ ਜਾਵੇ, ਮੇਰੇ 'ਤੇ ਉਮੀਦ ਨਾ ਰੱਖੀ ਜਾਵੇ। ਅਤੇ ਉਹ ਬੰਦਾ ਸੋਚਦਾ, ਇਹ ਕੀ ਕਹਿ ਰਿਹਾ ਮੇਰਾ ਪੁੱਤਰ। ਚਲੋ ਫਿਰ ਵੀ ਉਹ ਇਸੇ ਆਸ ਵਿੱਚ ਆਪਣੇ ਦੂਜੇ ਪੁੱਤਰ ਦੇ ਵੱਲ ਨਿਗਾਹ ਕਰਦਾ। ਦੂਜਾ ਪੁੱਤਰ ਕਹਿੰਦਾ, ਪਿਤਾ ਜੀ, ਤੁਹਾਨੂੰ ਪਤਾ ਮੇਰੀ ਤਾਂ ਹੁਣ ਜੇ ਪਿੱਛੇ ਜਿਹੇ ਸ਼ਾਦੀ ਹੋਈ ਹੈ। ਛੋਟਾ ਪੁੱਤਰ ਕਹਿੰਦਾ, ਮੇਰੀ ਪਿੱਛੇ ਜਿਹੇ ਸ਼ਾਦੀ ਹੋਈ ਹੈ ਅਤੇ ਹਾਲੇ ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰਨੀਆਂ ਨੇ, ਅਤੇ ਤੁਸੀਂ ਮੇਰੀ ਜ਼ਿੰਦਗੀ ਦੇ 5 ਤੋਂ 10 ਸਾਲ ਲੈ ਕੇ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਵੱਡੇ ਵੱਡੇ ਮੁਕਾਮ ਹਾਸਲ ਕਰਨਾ ਚਾਹੁੰਦਾ, ਤੁਹਾਡਾ ਨਾਮ ਰੋਸ਼ਨ ਕਰਨਾ ਚਾਹੁੰਦਾ ਵਾਂ, ਅਤੇ ਮੈਂ ਇਸ ਕਰਕੇ ਤੁਹਾਨੂੰ ਇਹ ਪ੍ਰਸ਼ਾਦ ਮੈਂ ਵੀ ਨਹੀਂ ਖਾ ਸਕਦਾ, ਮੈਨੂੰ ਮਾਫ਼ ਕਰ ਦਿਓ। ਬਾਕੀ ਮੈਂ ਇਹ ਗੱਲ ਦੀ ਜ਼ਿੰਮੇਵਾਰੀ ਲੈਂਦਾ ਕਿ ਤੁਹਾਡੇ ਜਾਣ ਤੋਂ ਬਾਅਦ ਮੈਂ ਆਪਣੀ ਮਾਤਾ ਜੀ ਦਾ ਧਿਆਨ ਪੂਰੇ ਤਰੀਕੇ ਨਾਲ ਦੇਖਭਾਲ ਕਰਾਂਗਾ ਅਤੇ ਨਾਲੇ ਤੁਹਾਡਾ ਸਮੇਂ ਸਮੇਂ 'ਤੇ ਸ਼ਰਾਧ ਵੀ ਕਰਾਉਂਦਾ ਰਹਾਂਗਾ। ਅਤੇ ਉਹ ਬੰਦਾ ਦੂਜਾ ਝਟਕਾ ਖਾਂਦਾ ਕਿ ਇਹ ਪੁੱਤਰ ਕੋਲੋਂ ਮੈਂ ਕੀ ਸੁਣ ਰਿਹਾ ਵਾਂ। ਅਤੇ ਅਖੀਰ ਵਿੱਚ ਉਹ ਆਪਣੀ ਪੁੱਤਰੀ ਵੱਲ ਦੇਖਦਾ, ਉਹ ਵੀ ਉਹਨਾਂ ਕੋਲੇ ਆਈ ਹੁੰਦੀ ਆ ਆਪਣੇ ਪਰਿਵਾਰ ਕੋਲੇ, ਅਤੇ ਉਹ ਕਹਿੰਦੀ ਆ, ਪਿਤਾ ਜੀ, ਬੇਸ਼ੱਕ ਮੇਰੇ ਬੱਚੇ ਵੱਡੇ ਹੋ ਚੁੱਕੇ ਨੇ, ਪਰ ਉਹਨਾਂ ਨੂੰ ਮੇਰੇ ਕੋਲੋਂ ਹਾਲੀ ਉਮੀਦਾਂ ਨੇ, ਆਸਾਂ ਨੇ, ਮੈਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸੈੱਟ ਕਰਾਉਣਾ ਵਾ ਅਤੇ ਉਹਨਾਂ ਦੀ ਮੈਂ ਵਿਆਹ ਸ਼ਾਦੀ ਕਰਨੀ ਆ, ਮੈਂ ਉਹਨਾਂ ਦੇ ਪੁੱਤ ਪੋਤਰੇ ਖਿਡਾਉਣੇ ਆ, ਅਤੇ ਤੁਸੀਂ ਵੈਸੇ ਵੀ ਤੁਹਾਨੂੰ ਪਤਾ, ਤੁਸੀਂ ਖੁਦ ਵੀ ਕਹਿੰਦੇ ਹੁੰਦੇ ਸੀ ਕਿ ਆਪਣੇ ਗ੍ਰੰਥਾਂ ਦੇ ਵਿੱਚ ਇਹ ਚੀਜ਼ ਲਿਖੀ ਹੈ ਕਿ ਬੇਟੀ ਕੋਲੋਂ ਕੁਝ ਦਾਨ ਲੈਣਾ ਬਹੁਤ ਵੱਡਾ ਪਾਪ ਆ, ਅਤੇ ਇਸ ਕਰਕੇ ਤੁਸੀਂ ਮੈਨੂੰ ਵੀ ਮਾਫ਼ ਕਰ ਦਿਓ। ਅਤੇ ਬੰਦਾ ਝਟਕੇ 'ਤੇ ਝਟਕੇ, ਝਟਕੇ 'ਤੇ ਝਟਕਾ ਖਾ ਕੇ ਬਸ ਇੱਕ ਆਖਰੀ ਉਮੀਦ ਆਪਣੀ ਘਰ ਵਾਲੀ, ਆਪਣੀ ਪਤਨੀ ਵੱਲ ਵੇਖਦਾ ਅਤੇ ਉਹ ਕਹਿੰਦੀ ਕਿ ਅਗਰ ਮੈਂ ਹੀ ਨਾ ਰਹੀ ਤਾਂ ਤੁਹਾਡੇ ਲੀੜੇ ਕੱਪੜੇ, ਜੋ ਰੋਟੀ ਪਾਣੀ ਮੈਂ ਤੁਹਾਨੂੰ ਬਣਾ ਕੇ ਦਿੰਦੀ ਹਾਂ, ਤਾਂ ਤੁਸੀਂ ਕੀ ਕਰੋਗੇ, ਕਿਸ ਤਰ੍ਹਾਂ ਖਾਓਗੇ, ਕਿਵੇਂ ਗੁਜ਼ਰਾਨ ਕਰੋਗੇ? ਵੈਸੇ ਵੀ ਆਪਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਮਰਨਾ ਹੀ ਆ, ਅਤੇ ਤੁਹਾਡੀ ਵੀ ਉਮਰ ਹੋ ਹੀ ਚੁੱਕੀ ਹੈ, ਅਤੇ ਮੈਂ ਤਾਂ ਤੁਹਾਨੂੰ ਇਹ ਸਲਾਹ ਦਿੰਦੀ ਹਾਂ ਕਿ ਵੀ ਰੱਬ ਦਾ ਨਾਂ ਲੈਂਦੇ ਹੋਏ ਹੀ ਆਪਾਂ ਨੂੰ ਪ੍ਰਾਣ ਤਿਆਗਣੇ ਚਾਹੀਦੇ ਆ, ਬੰਦਾ ਸਵਰਗਾਂ 'ਚ ਜਾਂਦਾ ਵਾ। ਅਤੇ ਉਹ ਬੰਦੇ ਨੂੰ ਨਾ ਬੜੀਆਂ ਗਹਿਰੀਆਂ ਸੱਟਾਂ ਲੱਗੀਆਂ ਕਿ ਇਹ ਪਰਿਵਾਰ ਵਾਲੇ ਮੇਰੇ ਤੋਂ ਇਹ ਚੀਜ਼ਾਂ ਨੂੰ ਸੋਚਦਾ ਹੋਇਆ ਉਹ ਆਪਣੇ ਕਮਰੇ 'ਚ ਚਲੇ ਜਾਂਦਾ ਅਤੇ ਇਹੀ ਸੋਚ ਵਿਚਾਰ ਕਰਦਾ ਰਹਿੰਦਾ ਕਿ ਯਾਰ ਇਹ ਕਿਹੋ ਜਿਹੇ ਖਿਆਲਾਤ ਰੱਖਦੇ ਮੇਰੇ ਪਰਿਵਾਰ ਵਾਲੇ। ਮੈਂ ਤਾਂ ਸੋਚਿਆ ਸੀ ਇਹ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਮੇਰੇ ਤੋਂ ਬਗੈਰ ਤਾਂ ਰਹਿ ਨਹੀਂ ਸਕਦੇ, ਇਹ ਤਾਂ ਮੇਰੇ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਆ। ਫਿਰ ਦੂਜਾ ਤੀਜਾ ਦਿਨ ਪੈਂਦਾ ਅਤੇ ਸਾਰੇ ਪਰਿਵਾਰ ਵਾਲੇ ਇਕੱਠੇ ਹੋ ਕੇ ਆਪਣੇ ਪਿਤਾ ਜੀ ਨੂੰ ਫਿਰ ਬੁਲਾਉਂਦੇ ਨੇ ਅਤੇ ਕਹਿੰਦੇ ਨੇ ਕਿ ਆਹ ਆਪਣੀ ਵਸੀਅਤ ਦੇ ਕਾਗਜ਼ ਹੈਗੇ ਆ ਅਤੇ ਤੁਸੀਂ ਇਹਨਾਂ 'ਤੇ ਨਾ ਆਪਣੇ ਜਿੰਦੇ ਜੀ ਜੋ ਕਰਨਾ ਚਾਹੁੰਦੇ ਹੋ ਕਾਰ ਵਿਹਾਰ ਕਰ ਦਿਉ, ਜੋ ਜਿਹਦੀ ਵੰਡ ਕਰਨੀ। ਤੁਹਾਡੇ ਜਾਣ ਤੋਂ ਬਾਅਦ ਬਾਅਦ 'ਚੋਂ ਸਾਡੇ ਵਿੱਚ ਮਤਭੇਦ ਇਕੱਠੇ ਹੋਣਗੇ, ਅਸੀਂ ਆਪਸ ਦੇ ਵਿੱਚ ਲੜਾਈ ਝਗੜੇ ਕਰਾਂਗੇ, ਕੋਰਟ ਕਚਹਿਰੀਆਂ ਦੇ ਝਗੜੇ ਵਿੱਚ ਪਵਾਂਗੇ। ਅਤੇ ਉਹ ਬੰਦਾ ਸੋਚਦਾ ਕਿ ਇੱਧਰ ਮੈਂ ਮਰਨ ਦਿਆਂ ਵਾਂ ਅਤੇ ਇਹਨਾਂ ਨੂੰ ਧਨ ਦੌਲਤ ਕੋਰਟ ਕਚਹਿਰੀਆਂ ਦੇ ਚੱਕਰਾਂ ਤੋਂ ਬਚਣ ਲਈ ਮੇਰੇ ਕੋਲ ਵਸੀਅਤ ਲੈ ਕੇ ਆ ਗਏ। ਫਿਰ ਵੀ ਚਲੋ ਬਣਾ ਕੇ ਦੇ ਦਿੰਦਾ। ਅਤੇ ਜਦੋਂ ਵਸੀਅਤ ਲੈ ਕੇ ਉੱਥੋਂ ਨਿਕਲਦੇ, ਕੋਈ ਖੁਸ਼ ਹੁੰਦਾ ਥੋੜ੍ਹਾ ਜ਼ਿਆਦਾ, ਥੋੜ੍ਹਾ ਦੁਖੀ ਹੁੰਦਾ ਕਿ ਮੈਨੂੰ ਘੱਟ ਮਿਲਿਆ। ਚਲੋ, ਅਤੇ ਬੇਟੀ ਕਾਗਜ਼ ਲੈ ਕੇ ਆਪਣੇ ਵਸੀਅਤ 'ਤੇ ਕਹਿੰਦੀ, ਪਿਤਾ ਜੀ, ਮੈਨੂੰ ਦਿਓ ਛੁੱਟੀ, ਮੈਨੂੰ ਆਏ ਨੂੰ ਸਮਾਂ ਹੋ ਗਿਆ ਵਾ, ਜਾ ਕੇ ਮੈਂ ਬੱਚਿਆਂ ਦੀ ਦੇਖਭਾਲ ਵੀ ਕਰਨੀ ਆ ਅਤੇ ਤੁਹਾਨੂੰ ਪਤਾ ਤੁਹਾਡੇ ਮਰਗ ਤੋਂ ਬਾਅਦ ਫਿਰ ਮੈਂ ਆਉਣਾ ਵਾ ਅਤੇ ਇਸ ਕਰਕੇ ਮੈਨੂੰ ਇਜਾਜ਼ਤ ਦਿਓ। ਉਹ ਕਹਿ ਕੇ ਉੱਥੋਂ ਤੁਰ ਪੈਂਦੀ ਅਤੇ ਪਿਤਾ ਦੀ ਅੱਖਾਂ ਦੇ ਵਿੱਚ ਆਂਸੂ ਆ ਜਾਂਦੇ। ਅਤੇ ਵੱਡਾ ਪੁੱਤਰ ਵੀ ਇਹੀ ਕਹਿੰਦਾ, ਕਹਿੰਦਾ ਮੇਰੀ ਫੈਕਟਰੀ ਬੰਦ ਪਈ ਹੈ, ਮੈਨੂੰ ਵੀ ਜਾਣ ਦਿਓ। ਛੋਟਾ ਵੀ ਕਹਿੰਦਾ ਮੈਂ ਦੁਕਾਨ ਖੋਲ੍ਹਣੀ। ਸਾਰੇ ਚਲੇ ਜਾਂਦੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਆਪਣੇ ਵਸੀਅਤ ਦੇ ਕਾਗਜ਼ ਲੈ ਕੇ। ਅਤੇ ਅਖੀਰ ਵਿੱਚ ਉਹਦੀ ਪਤਨੀ ਰਹਿ ਜਾਂਦੀ ਹੈ। ਉਹ ਕਹਿੰਦੀ ਹੈ, ਆਹ ਬੋਲਦੇ ਨਹੀਂ ਤੁਸੀਂ, ਇੱਕ ਵਾਰੀ ਤੁਸੀਂ ਮੇਰੇ ਨਾਲ ਕੁਛ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਕੋਈ FD ਕਰਾਈ ਹੈਗੀ ਆ ਅਤੇ ਮੈਂ ਚਾਹੁੰਦੀ ਹਾਂ ਤੁਸੀਂ ਉਹਦੇ ਬਾਰੇ ਜਾਣਕਾਰੀ ਮੈਨੂੰ ਦੇ ਦੇਵੋ, ਕਿਉਂਕਿ ਤੁਹਾਡੇ ਜਾਣ ਤੋਂ ਬਾਅਦ ਅਗਰ ਕਈ ਵਾਰ ਕੀ ਹੁੰਦਾ, ਬੱਚੇ ਵੀ ਦੇਖਭਾਲ ਨਹੀਂ ਕਰਦੇ, ਅਤੇ ਚਲੋ ਮੈਂ ਆਪਣਾ ਗੁਜ਼ਰਾਨ ਕਰ ਸਕਾਂ। ਅਤੇ ਉਹ ਬੰਦਾ ਮੋਟੇ ਮੋਟੇ ਆਂਸੂ ਕੇਰਦਾ ਆ, ਉੱਥੋਂ ਉੱਠ ਕੇ ਚਲੇ ਜਾਂਦਾ ਅਤੇ ਜਾ ਕੇ ਬਸ ਇਹੀ ਸੋਚ ਵਿਹਾਰ ਵਿੱਚ ਪੈ ਜਾਂਦਾ, ਇੰਨਾ ਜ਼ਿਆਦਾ ਗਹਿਰਾ ਡੁੱਬ ਜਾਂਦਾ ਕਿ ਇਹ ਪਰਿਵਾਰ ਵਾਲੇ ਮੈਨੂੰ ਤਾਂ ਕੋਈ ਪਿਆਰ ਨਹੀਂ ਕਰਦੇ, ਇਹ ਤਾਂ ਬਸ ਇੱਕ ਸਵਾਰਥ ਸੀ, ਇੱਕ ਧਨ ਦੌਲਤ ਦੇ ਕਰਕੇ ਮੈਂ ਜਿਨ੍ਹਾਂ ਦੀ ਖਾਤਰ ਆਪਦੇ ਸਕੇ ਭਰਾਵਾਂ ਦੇ ਨਾਲ ਵਲ ਛਲ ਕਰਦਾ ਰਿਹਾ, ਜਿਸ ਪਰਿਵਾਰ ਦੀ ਖਾਤਰ, ਅਤੇ ਇਹਨਾਂ ਨੇ ਤਾਂ ਮੈਨੂੰ ਬੜਾ ਗਹਿਰਾ ਘਾਤ ਮਾਰੀ ਹੈ, ਬੜੀ ਗਹਿਰੀ ਸੱਟ ਮਾਰੀ ਹੈ। ਅਤੇ ਮੈਂ ਤਾਂ ਕਦੀ ਇਹ ਵੀ ਨਹੀਂ ਸੋਚਿਆ ਸੀ ਕਿ ਵੀ ਇਹਨਾਂ ਚੀਜ਼ਾਂ ਨੂੰ ਸੋਚਦੇ ਸੋਚਦੇ ਬੜੇ ਉਹਦੇ ਅੰਦਰ ਪ੍ਰਸ਼ਨ ਉੱਠਦੇ ਹੈ ਕਿ ਵੀ ਇਸ ਦੁਨੀਆ ਦੇ ਵਿੱਚ ਕਿਤੇ ਕੋਈ ਨਿਸਵਾਰਥ ਪ੍ਰੇਮ ਹੈਗਾ ਵਾ, ਅਗਰ ਹੈਗਾ ਵਾ ਤਾਂ ਕਿੱਥੇ ਹੈ? ਬਸ ਇਹਨਾਂ ਪ੍ਰਸ਼ਨਾਂ ਨੂੰ ਸੋਚਦਾ ਸੋਚਦਾ ਉਹਨੇ ਸੋਚਿਆ ਕਿ ਚਲੋ ਮਗਰ ਸਮਾਂ ਸੀਮਤ ਰਹਿ ਗਿਆ ਅਤੇ ਮੈਂ ਸੁਣਿਆ ਕਿ ਰੱਬ ਦੇ ਘਰ ਵਿੱਚ ਸਿਰਫ ਨੇਕੀਆਂ ਹੀ ਕੰਮ ਆਉਂਦੀਆਂ ਵਾ, ਅਤੇ ਚੱਲ ਕੋਈ ਨਾ ਕੋਈ ਨੇਕੀਆਂ ਕਮਾ ਲਈਆਂ ਜਾਣ। ਅਗਲੇ ਦਿਨ ਉਹ ਨਿਕਲ ਪੈਂਦਾ ਵਾ ਆਪਣੇ ਪੈਸੇ ਲੈ ਕੇ ਅਤੇ ਕੁਝ ਸੇਵਾ, ਕੋਈ ਲੋੜਵੰਦਾਂ ਦੇ ਕੰਮ ਕਰਨ ਲੱਗ ਜਾਂਦਾ, ਕੋਈ ਬਿਮਾਰ ਨੂੰ ਦਵਾ ਦਾਰੂ, ਕੋਈ ਇਸ ਤਰ੍ਹਾਂ। ਅਤੇ ਉੱਥੇ ਉਹਦੇ ਪਰਿਵਾਰ ਵਾਲੇ ਪਹੁੰਚ ਜਾਂਦੇ ਅਤੇ ਕਹਿੰਦੇ ਕਿ ਪਿਤਾ ਜੀ, ਲੱਗਦਾ ਤੁਸੀਂ ਸਾਰਾ ਸਾਡੇ ਘਰ ਦਾ ਤੁਸੀਂ ਲੁਟਵਾ ਕੇ ਛੱਡੋਗੇ। ਤੁਹਾਨੂੰ ਪਹਿਲਾਂ ਦੱਸਿਆ ਵਾ ਕਿ ਵੀ ਤੁਹਾਡੇ ਜਾਣ ਤੋਂ ਮਗਰ ਆਪਾਂ ਹੌਲੀ ਹੌਲੀ ਆਹਿਸਤਾ ਆਹਿਸਤਾ ਤੁਹਾਡੀ ਸੇਵਾ ਕਰਦੇ ਰਵਾਂਗੇ, ਤੁਹਾਡੇ ਸ਼ਰਾਧ ਵੀ ਕਰਾਉਂਦੇ ਰਵਾਂਗੇ। ਤੁਸੀਂ ਤਾਂ ਇੱਕ ਪਤਾ ਨਹੀਂ ਕੀ ਠਾਣ ਲਿਆ, ਸਾਰਾ ਲੁਟਾ ਕੇ ਛੱਡੋਗੇ। ਅਤੇ ਉਹ ਬੰਦਾ ਬਹੁਤ ਜ਼ਿਆਦਾ ਅਪਸੈਟ ਹੋ ਜਾਂਦਾ, ਉਹਦਾ ਨਾ ਦਿਲ ਨਹੀਂ ਕਰਦਾ ਘਰ ਜਾਣ ਨੂੰ। ਉਹ ਸਿੱਧਾ ਸੰਤਾਂ ਦੇ ਕੋਲ ਪਹੁੰਚ ਜਾਂਦਾ ਅਤੇ ਜਾ ਕੇ ਬੇਨਤੀ ਕਰਦਾ, ਕਹਿੰਦਾ ਮਹਾਰਾਜ, ਕੱਲ੍ਹ ਮੇਰਾ ਆਖਰੀ ਦਿਨ ਆ ਅਤੇ ਮੈਂ ਚਾਹੁੰਦਾ ਵਾਂ ਕਿ ਵੀ ਅੱਜ ਦੀ ਰਾਤ ਤੁਹਾਡੇ ਚਰਨਾਂ ਦੇ ਵਿੱਚ ਮੈਂ ਵੀ ਬਤੀਤ ਕਰਾਂ। ਕਹਿੰਦੇ ਠੀਕ ਹੈ। ਉਹ ਸਾਰੀ ਰਾਤ ਬੈਠ ਜਾਂਦਾ ਚੌਂਕੜਾ ਮਾਰ ਕੇ, ਸੁਰਤੀ ਲਾਉਣ ਲੱਗ ਜਾਂਦਾ ਮਹਾਰਾਜ ਦੇ ਚਰਨਾਂ 'ਚ। ਅਗਲਾ ਦਿਨ ਵੀ ਸਾਰਾ ਨਿਕਲ ਜਾਂਦਾ, ਭੁੱਖ ਪਿਆਸ ਸਭ ਕੁਝ ਉਹਦਾ ਖਤਮ ਹੋ ਚੁੱਕਾ ਹੁੰਦਾ। ਅਤੇ ਜਦੋਂ ਸ਼ਾਮ ਦਾ ਸਮਾਂ ਆ ਜਾਂਦਾ ਵਾ, ਉਹ ਵੇਖਦਾ ਕਿ ਵੀ ਹਨੇਰਾ ਡਿੱਗ ਚੁੱਕਾ ਵਾ, ਜਿਹੜੇ ਮੌਤ ਦੇ ਫਰਿਸ਼ਤੇ ਆ, ਜਿਹੜੀ ਮੌਤ ਆ, ਉਹ ਤਾਂ ਇੱਕ ਸਕਿੰਟ ਦੀ ਵੀ ਨਹੀਂ ਗਲਤੀ ਕਰਦੀ, ਇੱਕ ਸਕਿੰਟ ਵੀ ਨਹੀਂ ਲੇਟ ਹੁੰਦੀ, ਅਤੇ ਇੰਨਾ ਸਮਾਂ ਜ਼ਿਆਦਾ ਕਿਵੇਂ ਲੇਟ ਹੋ ਚੁੱਕਿਆ। ਉਹ ਸੰਤਾਂ ਕੋਲੇ ਜਾਂਦਾ, ਜਾ ਕੇ ਕਹਿੰਦਾ ਮੈਨੂੰ ਲੱਗਦਾ ਤੁਸੀਂ ਕੋਈ ਕਲਾ, ਕੋਈ ਕਰਾਮਾਤ ਕਰ ਦਿੱਤੀ ਹੈ, ਜਾਂ ਕਾਰਨ ਕੀ ਹੈ ਕਿ ਮੇਰੀ ਮੌਤ ਨਹੀਂ ਹੋਈ। ਅਤੇ ਉਹ ਸੰਤ ਕਹਿੰਦੇ ਕਿ ਮੈਂ ਦੱਸਦਾ ਵਾਂ, ਪਹਿਲਾਂ ਇਹ ਦੱਸ ਤੂੰ, ਜਿਸ ਦਿਨ ਮੈਂ ਤੈਨੂੰ ਦੱਸਿਆ ਕਿ ਤੇਰੀ ਜ਼ਿੰਦਗੀ ਦੇ ਤੇਰੇ ਕੋਲ ਸਿਰਫ 7 ਦਿਨ ਰਹਿ ਗਏ ਨੇ, ਉਸ ਦਿਨ ਦਾ ਤੂੰ ਕੀ ਕੁਝ ਕੀਤਾ? ਕਹਿੰਦਾ ਜੀ ਮੈਂ 7 ਦਿਨਾਂ ਦੇ ਵਿੱਚ ਬਹੁਤ ਚਿੰਤਨ ਮਨਨ ਕੀਤਾ, ਮੇਰੀਆਂ ਬੜੀਆਂ ਧਾਰਨਾਵਾਂ ਟੁੱਟੀਆਂ ਅਤੇ ਮੈਂ ਇਹ ਸਮਝਿਆ ਜ਼ਿੰਦਗੀ ਦੇ ਫਲਸਫੇ ਨੂੰ ਕਿ ਵੀ ਇਹ ਦੁਨੀਆਂਦਾਰੀ ਸਿਰਫ ਇੱਕ ਧਨ ਦੌਲਤ ਦੇ ਲੋਭ ਵਿੱਚ ਫਸੀ ਹੋਈ ਹੈ, ਬਸ ਇੱਥੇ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਕਿਸੇ ਦੇ ਨਾਲ, ਕੋਈ ਕਿਸੇ ਨਾਲ ਸੱਚਾ ਪ੍ਰੇਮ ਨਹੀਂ ਕਰਦਾ। ਅਤੇ ਉਹ ਸੰਤ ਕਹਿੰਦੇ ਅੱਛਾ, ਅਤੇ ਜਿਹੜੇ ਤੂੰ ਕਹਿੰਦਾ ਸੀ ਸੰਸਾਰਿਕ ਸੁੱਖ ਵਿਲਾਸ ਜਿਹੜੇ ਭੋਗਣ ਦੀਆਂ ਗੱਲਾਂ ਕਰ ਰਿਹਾ ਸੀ, ਤੂੰ ਕਿੰਨੇ ਕੁ ਭੋਗੇ ਫਿਰ? ਕਹਿੰਦਾ ਜੀ ਮਹਾਰਾਜ, ਸੁੱਖਾਂ ਦੀਆਂ ਗੱਲਾਂ ਕਰਦੇ ਹੋ, ਪਦਾਰਥਾਂ ਦੀਆਂ ਗੱਲਾਂ ਕਰਦੇ ਹੋ, ਪਿਛਲੇ 7 ਦਿਨਾਂ ਦੇ ਵਿੱਚ ਮੈਨੂੰ ਮੌਤ ਨੇ ਇਹ ਸਾਰੀਆਂ ਚੀਜ਼ਾਂ ਨੂੰ ਭੁਲਾ ਦਿੱਤਾ ਸੀ ਅਤੇ ਮੈਨੂੰ ਤਾਂ ਕੁਛ ਵੀ ਇਹ ਉੱਧਰ ਧਿਆਨ ਹੀ ਨਹੀਂ ਗਿਆ ਕਿ ਵੀ ਕੁਛ ਹੋਰ ਵੀ ਕਰਨਾ ਵਾ, ਬਸ ਮੇਰਾ ਤਾਂ ਚਿੰਤਨ ਮਨਨ ਹੀ ਇਸ ਚੀਜ਼ ਦੇ ਵਿੱਚ ਲੱਗਾ ਰਿਹਾ। ਮੇਰਾ ਤਾਂ ਜਿਹੜਾ ਮੇਰੀ ਅੰਦਰ ਦੀ ਆਤਮਾ ਹੈ ਤਾਂ ਇੰਨੀ ਜ਼ਿਆਦਾ ਵੈਰਾਗਮਈ ਹੋ ਗਈ ਹੈ ਇਸ ਦੁਨੀਆ ਦੀ ਸੱਚਾਈ ਨੂੰ ਜਾਣ ਕੇ।
ਤੇ ਉਹ ਸੰਤ ਕਹਿੰਦੇ, ਠੀਕ ਆ, ਜਿਸ ਦਿਨ ਤੂੰ ਸਾਡੇ ਕੋਲੇ ਆਇਆ ਸੀ, ਤੂੰ ਆਉਂਦਿਆਂ ਹੀ ਪ੍ਰਸ਼ਨ ਕੀਤਾ ਸੀ ਕਿ ਭਈ ਤੁਹਾਡਾ ਦਿਲ ਨਹੀਂ ਕਰਦਾ ਦੁਨੀਆਂਦਾਰੀ ਦੇ ਸੁੱਖ ਪਦਾਰਥਾਂ ਨੂੰ ਭੋਗਣ ਦਾ, ਤੇ ਮੈਂ ਉਮੀਦ ਕਰਦਾ ਕਿ ਤੈਨੂੰ ਸਾਡੇ ਪ੍ਰਸ਼ਨ ਦਾ ਉੱਤਰ ਮਿਲ ਚੁੱਕਾ ਹੋਵੇਗਾ। ਔਰ ਰਹੀ ਤੇਰੀ ਜ਼ਿੰਦਗੀ ਦੇ ਆਖਰੀ ਦਿਨ ਦੀ ਗੱਲ, ਇਸ ਤਰ੍ਹਾਂ ਕਿ ਤੂੰ ਇਹ ਨਾਲ ਹੀ ਦੂਸਰਾ ਸਭ ਤੋਂ ਪਹਿਲਾਂ ਇਹ ਪ੍ਰਸ਼ਨ ਕੀਤਾ ਸੀ ਕਿ ਮੈਂ ਤੁਹਾਡੇ ਕੋਲੇ ਗਿਆਨ ਦੀ ਭਾਲ ਵਿੱਚ ਆਇਆ ਵਾਂ। ਇਹੀ ਸਭ ਤੋਂ ਵੱਡਾ ਗਿਆਨ ਆ ਇਸ ਦੁਨੀਆ ਦਾ ਕਿ ਵੀ ਇੱਥੇ ਕੋਈ ਕਿਸੇ ਦੇ ਨਾਲ ਨਹੀਂ, ਸਭ ਜਿੰਨਾ ਵੀ ਮੋਹ ਹੈਗਾ ਵਾ ਇੱਕ ਪਦਾਰਥਾਂ ਦਾ, ਇੱਕ ਧਨ ਦੌਲਤ ਦਾ, ਇੱਕ ਇਹ ਸਭ ਮੋਹ ਝੂਠਾ ਹੈਗਾ ਵਾ। ਦੂਸਰੀ ਗੱਲ ਆ ਕਿ ਸੁੱਖ ਪਦਾਰਥਾਂ ਦਾ, ਉਹਦੇ ਵਿੱਚ ਜਦੋਂ ਬੰਦਾ ਵੈਰਾਗਮਈ ਜੀਵਨ ਵਿੱਚ ਪਹੁੰਚ ਜਾਂਦਾ ਹੈ, ਸ਼ੈਲੀ ਅਪਣਾ ਲੈਂਦਾ ਵਾ, ਉਹਦਾ ਇਹ ਜਦੋਂ ਮਨ ਇੰਨਾ ਕੁ ਆਨੰਦਮਈ ਰਹਿੰਦਾ ਵਾ, ਉਹਦਾ ਇਹਨਾਂ ਚੀਜ਼ਾਂ ਨੂੰ ਉਨਾ ਜ਼ਿਆਦਾ ਸਮਾਂ ਦੇਣ ਨੂੰ ਮਨ ਹੀ ਨਹੀਂ ਕਰਦਾ, ਉੱਧਰ ਉਹਦਾ ਦਿਲ ਹੀ ਨਹੀਂ ਕਰਦਾ। ਤੇ ਮੈਂ ਤੈਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਵੀ ਤੇਰੀ ਜ਼ਿੰਦਗੀ ਅਜੇ ਬਹੁਤ ਲੰਬੀ ਰਹਿੰਦੀ ਹੈ, ਤੇ ਬਸ ਇਹ ਤੂੰ ਗਿਆਨ ਦੀ ਗੱਲ ਕੀਤੀ, ਇਹਦੇ ਵਿੱਚ ਹੀ ਤੈਨੂੰ ਇਹ ਗਿਆਨ ਦੇ ਦਿੱਤਾ ਵਾ ਕਿ ਵੀ ਦੁਨੀਆ ਨੂੰ ਇੱਕ ਨਾਟਕ, ਇੱਕ ਤੂੰ ਸਮਝ ਲੈ ਕਿ ਤੈਨੂੰ ਪਾਤਰ ਦਿੱਤਾ ਗਿਆ, ਤੇ ਉਸ ਪਾਤਰ ਨੂੰ ਜਾਗਦੇ ਹੋਏ ਵੇਖਦੇ ਹੋਏ ਤੂੰ ਬਸ ਅਗਲਾ ਜੀਵਨ ਬਤੀਤ ਕਰੇਂਗਾ ਤੇ ਇਹਦੇ ਵਿੱਚ ਪੂਰੀ ਤਰ੍ਹਾਂ ਲੁਪਤ ਨਹੀਂ ਹੋਵੇਂਗਾ। ਬਸ ਇਹੀ ਗਿਆਨ ਹੈ, ਇਹੀ ਸੱਤਿਆ ਹੈ। ਤੇ ਮੈਂ ਇਹੀ ਤੇਰੇ ਤੋਂ ਉਮੀਦ ਕਰਦਾ ਹਾਂ ਕਿ ਅਗਲੇ ਆਉਣ ਵਾਲੀ ਤੇਰੀ ਜੀਵਨ ਸ਼ੈਲੀ ਪੂਰੀ ਤਰ੍ਹਾਂ ਤਬਦੀਲ ਹੋ ਚੁੱਕੀ ਹੋਵੇਗੀ। ਤੇ ਉਹ ਵਪਾਰੀ ਨੇ ਸੰਤਾਂ ਨੂੰ ਲੰਮੇ ਪੈ ਕੇ ਡੰਡੋਤ ਬੰਦਨਾ ਕੀਤੀ, ਨਮਸਕਾਰ ਕੀਤੀ ਤੇ ਉੱਥੇ ਉਹਨਾਂ ਕੋਲੋਂ ਜਾਣ ਦੀ ਆਗਿਆ ਦਿੱਤੀ ਲਈ ਕਿ ਭਈ ਅੱਜ ਤੋਂ ਬਾਅਦ ਮੈਂ ਜ਼ਿੰਦਗੀ ਨੂੰ ਇੱਕ ਨਾਟਕ ਸਮਝਦਾ ਹੋਇਆ ਹੀ ਬਤੀਤ ਕਰਾਂਗਾ। ਮੈਂ ਸਮਝ ਚੁੱਕਾ ਹਾਂ ਕਿ ਇਹ ਸਭ ਦੁਨੀਆਂਦਾਰੀ ਇੱਕ ਪਦਾਰਥਾਂ ਨਾਲ ਹੀ ਸੀਮਤ ਹੈ। ਤੋ ਪਿਆਰੇ ਦੋਸਤੋ, ਇਹ ਕਹਾਣੀ ਨੇ ਮੇਰਾ ਤੇ ਪੂਰੀ ਤਰ੍ਹਾਂ ਦ੍ਰਿਸ਼ਟੀਕੋਣ ਬਦਲ ਦਿੱਤਾ ਸੀ। ਤੇ ਮੈਂ ਵੇਖ ਰਿਹਾ ਕਿ 17-18 ਮਿੰਟ ਦੀ ਹੋ ਚੁੱਕੀ ਆ, ਤੇ ਅਗਰ ਤੁਸੀਂ ਬਿਨਾਂ ਸਕਿਪ ਕੀਤੇ ਇਸ ਵੀਡੀਓ ਨੂੰ ਵੇਖੋਗੇ ਤੇ ਮੈਂ ਉਮੀਦ ਕਰਦਾ ਕਿ ਤੁਹਾਡੀ ਜ਼ਿੰਦਗੀ 'ਤੇ ਵੀ ਇਹ ਕਾਫੀ ਗਹਿਰਾ ਪ੍ਰਭਾਵ ਪਾਵੇਗੀ। ਤੇ ਇਸੇ ਉਮੀਦ ਦੇ ਵਿੱਚ ਕਿ ਭਈ ਉਹ ਸੰਤਾਂ ਨੇ ਜੋ ਵਚਨ ਕਿਹਾ ਸੀ ਕਿ ਆਪਾਂ ਨੂੰ ਇਹ ਕੁਝ ਸਕਾਰਾਤਮਕ ਕੰਮ ਵੀ ਕਰਨੇ ਚਾਹੀਦੇ ਆ ਕਿ ਜਿਹੜੇ ਕਿ ਆਪਣੇ ਆਤਮਾ ਦੇ ਨਾਲ ਜਿਹੜੇ ਗੁਰੂ ਦੇ ਦਰਬਾਰ ਵਿੱਚ ਪਹੁੰਚਣੇ ਹੈਗੇ ਨੇ। ਇਸੇ ਉਮੀਦ ਦੇ ਵਿੱਚ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ ਵਾਂ।